ਬੇਬੇ ਸਤਿ ਸ੍ਰੀ ਅਕਾਲ। ਹੋਰ ਬੇਬੇ ਠੀਕ ਹੋ?
ਬਸ ਮੈਂ ਦੇਖਾ ਤੇ ਠੀਕ ਆ, ਬਸ ਠੰਡਾ 'ਚ ਬੈਠੀ ਹਾਂ ਮੈਂ।
ਕੀ ਨਾਮ ਆ ਤੁਹਾਡਾ?
ਮੇਰਾ ਸਵਿਤਾ ਜੀ।
ਸਵਿਤਾ?
ਹਾਂਜੀ।
ਸਵਿਤਾ ਮਾਤਾ, ਤੁਹਾਡੀ ਬੇਟੀ ਦਾ ਕੀ ਨਾਂ?
ਉਹਦਾ ਜੀ ਪੂਜਾ ਜੀ, ਘਰ ਦਾ ਮੁੱਖ ਕਰਕੇ ਫਿਰ ਸਕੂਲ ਪੂਜਾ ਹੀ ਚੱਲਦਾ।
ਪੂਜਾ। ਅੱਛਾ, ਕਿੰਨਾ ਪੜ੍ਹੀ ਹੈ ਕੁੜੀ ਤੁਹਾਡੀ?
ਬਸ ਜੀ ਪਲੱਸ 2 ਕੀਤੀ ਸੀ ਮੈਂ।
ਤੁਸੀਂ ਕਿੰਨਾ ਪੜ੍ਹੇ ਹੋ?
ਮੈਂ ਬੀਏ ਕੀਤੀ ਸੀ।
ਤੁਸੀਂ ਬੀਏ ਕੀਤੀ ਆ। ਡੇਟ ਆਫ ਬਰਥ ਕੀ ਹੈ ਮਾਂ ਇਹਦਾ?
ਜੀ ਅਕਤੂਬਰ 86 ਵਿੱਚ। ਤੇਰੀ ਏਜ ਵੀ ਹੋ ਗਈ 36 ਸਾਲ
86 ਚ। ਮੈਂ ਤੇਰੇ ਤੋਂ 10 ਸਾਲ ਵੱਡਾ, ਮੇਰਾ 76 ਦਾ ਵਾ, ਅਗਸਤ ਦਾ, ਦੇਖ ਲਾ।
ਇਹ ਤਾਂ ਵੀ ਜੀ ਵਧੀ ਜਾਣੀ ਹੈ, ਆਪਾਂ ਕੁਛ ਨਾ ਬਣਾਂਗੇ ਲਾਈਫ 'ਚ, ਨਾ ਮੈਰਿਜ ਕਰਾਂਗੇ, ਕਰ ਦਾਂਗੇ, ਉਮਰ ਤਾਂ ਵਧੀ ਜਾਣੀ ਜੀ।
1987 ਦਾ ਬਰਥ ਆ ਸਾਡੀ ਪੂਜਾ ਦਾ।
ਹਾਂਜੀ ਸਰ, 35 36 ਸਾਲ ਹੋ ਗਏ। ਭਾਜੀ ਮੇਰੇ ਪਾਪਾ ਤਾਂ ਕਸਟਮ ਆਫੀਸਰ ਸੀਗੇ।
ਤੇ ਕਸਟਮਰ ਆਫੀਸਰ ਸੀ ਤੁਹਾਡੇ ਫਾਦਰ ਸਾਹਿਬ?
ਹਾਂ, ਤੇ ਬੜੇ ਬੜੇ, ਹਾਂਜੀ, ਪਹਿਲਾਂ ਜਲੰਧਰ ਬਾਰਡਰ ਤੇ ਰਹੇ, ਅੰਮ੍ਰਿਤਸਰ ਬਾਰਡਰ ਤੇ ਰਹੇ, ਛਾਪੇ ਮਾਰਦੇ ਨੇ। ਸਾਡੇ ਕੋਲ ਡਰਾਈ ਫਰੂਟ ਆਮ ਰੁਕਦਾ ਸੀਗਾ। ਫਿਰ ਜੀ ਲੁਧਿਆਣੇ ਫੈਕਟਰੀ 'ਚ ਰਹੇ, ਕੋਕੋ ਦੀ ਫੈਕਟਰੀ 'ਚ, ਬਿਸਕੁਟ ਦੀ ਫੈਕਟਰੀ, ਬੇਕਨ ਫੈਕਟਰੀ ਲੱਗੇ ਰਹੇ। ਇਹਦੇ ਵਿੱਚ ਬਿਸਕੁਟ ਦੇ ਡੱਬੇ ਸਾਰੇ ਆਮ ਰੁਲਦੇ ਸੀ, ਕੋਕੋਨਟ ਦੇ, ਇਲਾਇਚੀ ਬਿਸਕੁਟ ਆਉਂਦੇ ਸੀ ਅਸੀਂ।
ਅਜੇ ਵੀ ਸ਼ਰਾਬ ਪੀਣ ਵਾਲੀ ਸੀ, ਫਿਰ ਘਰ ਵਾਲਾ ਵੀ ਗਾਂ ਸ਼ਰਾਬੀ।
ਹਾਂ ਵੀ ਹਸਬੈਂਡ ਦੀ, ਹਾਂ ਬਿਲਕੁਲ। ਭਾਜੀ ਮੰਮਾ ਨੇ ਨਾ ਬਸ ਦੇਖਿਆ ਨਹੀਂ, ਉਹ ਵੱਡਾ ਘਰ ਦੇਖ ਕੇ ਮੈਰਿਜ ਕਰਤੀ। ਬੜੀ ਵੱਡੀ ਵੱਡੀ ਬੂਟ ਸ਼ਾਪ ਸੀ ਬਠਿੰਡਾ, ਦੋਸ਼ੀ ਸ਼ੂ ਹਾਊਸ ਮੰਦਾ ਹੈ, ਡਬਲ ਸਟੋਰੀ ਸ਼ੋਰੂਮ ਸੀਗਾ।
ਉਹ
ਤੇ ਹਾਂਜੀ, ਇਹਨਾਂ ਦੇ ਪਾਪਾ ਦਾ ਤੇ ਫਾਦਰ ਇਨ ਲਾ ਦਾ।
ਤੁਹਾਡੇ ਸਹੁਰਿਆਂ ਦਾ? ਹੂੰ।
ਤੇ ਜੀ ਮੰਮਾ ਨੇ ਇਹ ਨਹੀਂ ਦੇਖਿਆ ਵੀ husband just a drinker and gambler person, he was just a drinker and gambler person.
ਅੱਛਾ, ਗੈਂਬਲਿੰਗ ਵੀ ਕਰਦੇ ਸੀ।
ਹਾਂ ਵੀ ਜੀ, ਸਾਰਾ ਮੇਰਾ ਗੋਲਡ ਸੇਲ ਕਰਤਾ ਔਰ ਮੇਰੇ ਖੜੇ ਬੇਟੀ ਚੋਕੇ ਬੱਚੇ ਰੋਵੇ।
ਸਭ ਕੁਝ ਜੂਆ ਖੇਡ ਗਏ।
ਮੰਮਾ ਨੇ ਜੀ ਪਾਇਆ ਸੀ 11 ਤੋਲੇ ਸੋਨਾ ਪਾਪਾ ਨੇ। ਮੈਂ ਕੱਲੀ ਕੱਲੀ ਬੇਟੀ, ਬੜਾ ਦਾਜ ਦਿੱਤਾ ਸੀ ਟੱਕ ਭਰ ਕੇ। ਵੀ ਜੀ ਮੇਰੀ ਅਲਮਾਰੀ ਨਾ ਵਧੀਆ ਫੁੱਲ ਸਾਈਜ਼ ਦੀ ਬਣਾਈ ਸੀ ਉੱਥੇ ਗੋਬਿੰਦਗੜ੍ਹ, ਵਧੀਆ ਲੋਹੇ ਦੀ। ਫਰਿੱਜ ਵੀ ਦਿੱਤਾ ਗੋਦਰੇਜ ਦਾ fridge, dining table, dressing table.
ਸਪੈਸ਼ਲ ਬਣਵਾਈ ਸੀ।
ਕਹਿੰਦੇ ਮੇਰੀ ਇੱਕੋ ਬੇਟੀ ਹੈ। ਵੀ ਜੀ ਪੇਟੀ ਭਰ ਕੇ ਮੇਰੇ ਤਾਏ ਦੀ ਦੁਕਾਨ ਸੀ ਭਾਂਡੇ ਦੀ, A to Z ਸਾਰੇ ਭਾਂਡੇ ਦਿੱਤੇ, ਚਮਚ ਤੱਕ ਸਟੀਲ ਦੀ ਬਾਲਟੀ ਤੱਕ, dinner set, lemon set, juicer, mixer ਸਾਰੇ, ਪਰ ਸੁੱਖ ਨਹੀਂ ਦੇਖਿਆ ਵੀ, ਸਾਰਾ ਕੁਛ ਛੱਡ ਕੇ ਆ ਗਈ।
ਕੋਈ ਨਾ ਮਾਂ, ਕੋਈ ਨਾ।
ਮੈਂ ਤਾਂ ਯਾਰ ਬੜੇ ਅੱਛੇ ਘਰ ਤੋਂ ਬਿਲੋਂਗ ਕਰਦੀ ਹਾਂ, ਕੋਈ ਕਮੀ ਨਹੀਂ ਦੇਖੀ ਜ਼ਿੰਦਗੀ, ਬੜਾ ਕੁਝ ਦੇਖਿਆ, ਬੜਾ ਹੰਡਾਇਆ, ਬੜਾ ਦੇਖਿਆ ਜੀ।
ਤੁਹਾਡੇ ਪਿਤਾ ਜੀ ਦਾ ਕੀ ਨਾਂ ਸੀ ਮਾਂ? ਤੁਹਾਡੇ ਪਿਤਾ ਜੀ ਦਾ ਕੀ ਨਾਮ ਸੀ?
ਕ੍ਰਿਸ਼ਨ ਅਰੋੜਾ। ਹੁਣ ਵੀ ਭਾਜੀ ਕਿਤੋਂ ਮਰਜ਼ੀ, ਜਿੱਥੇ ਮਰਜ਼ੀ ਪੁੱਛ ਲਓ, ਮਿਲਾਂ ਵਿੱਚ ਜਾ ਕੇ ਹੁਣ ਵੀ ਉਹਨਾਂ ਦਾ ਨਾਮ ਚੱਲਦਾ।
ਕਿਸ਼ਨ ਮੋਹਨ ਅਰੋੜਾ। ਕਸਟਮ ਅਫਸਰ ਸੀਗੇ ਹੈਂ?
ਹਾਂਜੀ, ਪਰ ਜੀ ਇੱਥੇ ਐਕਸਾਈਜ਼ ਟੈਕਸ ਇੱਥੇ ਪਟਿਆਲੇ ਲੱਗੇ ਰਹੇ।
ਵਾਹਿਗੁਰੂ। ਅੱਛਾ,
ਆ ਜਾ ਆਫਿਸ ਬੜੇ ਫਿਰ ਵੀ ਜੀ ਟ੍ਰਾਂਸਫਰ ਹੋ ਗਈ।
ਐਕਸਾਈਜ਼ ਅਫਸਰ ਸੀਗੇ।
ਹਾਂ, ਫਿਰ ਵੀ ਜੀ ਗੋਬਿੰਦਗੜ੍ਹ ਟ੍ਰਾਂਸਫਰ ਹੋ ਗਈ, ਫਿਰ ਉੱਥੋਂ ਬਸ ਡਰਿੰਕ ਡਰੂੰਕ ਕਰਦੇ ਰਹੇ। ਫਿਰ ਬਸ ਰਿਟਾਇਰਮੈਂਟ ਦੇ ਪਹਿਲਾਂ ਹੀ ਪੂਰੇ ਹੋ ਗਏ। ਫਿਰ ਉਹ ਪੈਸਾ ਮਿਲਿਆ, ਮੰਮਾ ਨੇ ਮਕਾਨ ਬ੍ਰਦਰ ਨੂੰ ਬਣਾਤਾ, ਥੋੜੀ ਮੇਰੀ ਹੈਲਪ ਕਰਤੀ।
ਦੇਖੋ, ਮਾਂ ਦੱਸਦੀ ਆ, ਪਹਿਲਾਂ ਬਾਪ ਸ਼ਰਾਬੀ ਸੀਗਾ, ਉਹਨੇ ਸ਼ਰਾਬ ਦੇ ਵਿੱਚ ਆਪਦੀ ਸਿਹਤ ਵੀ ਖਰਾਬ ਕਰ ਲਈ ਔਰ ਜ਼ਿੰਦਗੀ ਵੀ ਬੱਚਿਆਂ ਦੀ। ਔਰ ਉਸ ਤੋਂ ਬਾਅਦ ਜਿੱਥੇ ਵਿਆਹਿਆ ਮਾਂ ਨੇ, ਉਹ ਘਰ ਵਾਲਾ ਵੀ ਗਾਂਹ ਸ਼ਰਾਬੀ ਸੀਗਾ ਤੇ ਉਹ ਵੀ ਆਪ ਵੀ ਤੁਰ ਗਿਆ ਦੁਨੀਆ ਤੋਂ।
ਕੋਈ ਸੈਟਿੰਗ ਕਰਵਾਈ, ਪੈਸੇ ਦੇ ਰੱਖੋ, ਪੈਸੇ ਦੇ ਬੱਚੇ ਰੱਖੀ ਜਾਂਦੇ, ਬਾਅਦ ਪੈਸੇ ਦੇ ਉਹ ਕੋਈ ਨਾਮ ਨਹੀਂ ਰੱਖੀ।
ਜੋ ਮਾਂ ਕਹਿੰਦੀ ਮੇਰੇ ਆਪਦੇ ਗਹਿਣੇ ਗੱਟੇ ਸੀ, ਉਹ ਵੀ ਜੂਆ ਖੇਡ ਗਿਆ ਉਹਦਾ।
ਔਰ ਆਪ ਵੀ ਬੜੇ ਅਮੀਰ ਘਰ ਤੋਂ ਸੀ, ਬੜੇ ਚੰਗੇ ਘਰ ਤੋਂ ਸੀਗਾ ਜਿੱਥੇ ਵਿਆਹੀ ਸੀ ਮਾਂ ਪੂਜਾ ਦਾ ਦਾਦਕਾ ਪਰਿਵਾਰ। ਪਰ ਜਿੱਥੇ ਸ਼ਰਾਬ ਤੇ ਜੂਆ ਹੋਵੇ, ਉੱਥੇ ਤਾਂ ਕੁਝ ਨਹੀਂ ਬਚਦਾ ਫਿਰ। ਯਾਨੀ ਕਿ ਇਕੱਲਾ ਇਹਨਾਂ ਦਾ ਸੜਕ ਤੇ ਬੈਠਣਾ ਨਾ ਦੇਖੀਏ ਆਪਾਂ, ਕੱਲਾ ਇਹਨਾਂ ਦੇ ਆਪਾਂ ਹਾਲਾਤ ਨਾ ਦੇਖੀਏ, ਕੱਲਾ ਆਪਾਂ ਇਹ ਨਾ ਸੋਚੀਏ ਵੀ ਇਹ ਕੀ ਕਰਦੇ ਆ, ਕੀ ਬੋਲਦੇ ਆ, ਕਿਵੇਂ ਲੋਕਾਂ ਤੋਂ ਲੈਂਦੇ ਆ, ਕੀ ਖਾਂਦੇ ਆ। ਆਪਾਂ ਇਹ ਦੇਖੀਏ ਵੀ ਇਹਨਾਂ ਦੇ ਇਹ ਹਾਲਾਤ ਬਣੇ ਕਿਉਂ ਆ ਤੇ ਬਣੇ ਕਿਵੇਂ ਆ ਤੇ ਇਹਦਾ ਜ਼ਿੰਮੇਦਾਰ ਕੌਣ ਆ। ਗੱਲ ਕੱਲੀ ਇਸ ਪਰਿਵਾਰ ਦੀ ਨਹੀਂ, ਗੱਲ ਸਾਡੇ ਸਮਾਜ ਦੀ ਆ। ਸਾਡਾ ਸਮਾਜ, ਜਦੋਂ ਇੱਕ ਪਰਿਵਾਰ ਟੁੱਟਦਾ, ਜਦੋਂ ਪਰਿਵਾਰ ਦੇ ਵਿੱਚ ਪਰਿਵਾਰ ਦੇ ਮੈਂਬਰ ਦੀ ਕੋਈ ਬਾਂਹ ਨਹੀਂ ਫੜਦਾ, ਤਾਂ ਉਹ ਸੜਕ ਤੇ ਬਾਹਰ ਆ ਜਾਂਦਾ। ਪੰਜਾਬ ਉਹ ਸਰਕਾਰ, ਸਰਕਾਰ ਤੋਂ ਪਹਿਲਾਂ ਸਮਾਜ, ਸਮਾਜ ਜ਼ਿੰਮੇਦਾਰ ਹੁੰਦਾ। ਪਿੰਡ ਦੇ ਵਿੱਚ ਕੋਈ ਜਾਨਵਰ ਵੀ ਹੋਵੇ ਨਾ, ਕਿਸੇ ਦੇ ਜ਼ਖਮ ਹੋ ਜਾਣ, ਤਾਂ ਪਿੰਡ ਵਾਲੇ ਲੋਕ ਉਹਨੂੰ ਵੀ ਫੜ ਕੇ ਉਹਦੇ ਜ਼ਖਮ ਠੀਕ ਕਰ ਦਿੰਦੇ ਆ। ਇਹ ਤਾਂ ਸਾਡੇ ਆਪਣੇ ਆ। ਫਿਰ ਜਦੋਂ ਸਮਾਜ ਨੇ ਜ਼ਿੰਮੇਵਾਰੀ ਨਹੀਂ ਚੱਕੀ, ਫਿਰ ਸਰਕਾਰ ਦਾ ਕੰਮ ਸੀਗਾ, ਸਿਸਟਮ ਦਾ ਕੰਮ ਸੀਗਾ। ਤੇ 75 ਸਾਲਾਂ ਦੀ ਆਜ਼ਾਦੀ, ਅੱਜ ਤੱਕ ਸਾਨੂੰ ਦੋ ਮੋਰਲ ਸਾਡੀਆਂ ਜਿਹੜੀਆਂ ਜ਼ਰੂਰਤਾਂ, ਹੈਲਥ ਤੇ ਐਜੂਕੇਸ਼ਨ, ਸਿਹਤ ਤੇ ਸਿੱਖਿਆ, ਇਹ ਦੋ ਚੀਜ਼ਾਂ ਵੀ ਸਾਨੂੰ ਪ੍ਰੋਪਰ ਨਹੀਂ ਮਿਲ ਸਕੀਆਂ ਹਜੇ ਤੱਕ। ਅੱਜ ਇਹਨਾਂ ਦਾ ਸੜਕ ਤੇ ਬਹਿਣਾ ਬਹੁਤ ਸਾਰੇ ਲੋਕਾਂ ਨੂੰ ਖਲਦਾ ਵੀ ਹੋਊਗਾ, ਪਰ ਬੈਠੀਆਂ ਕਿਉਂ ਆ? ਕਿਉਂਕਿ ਰਜਿੰਦਰਾ ਹਸਪੀਟਲ ਦੇ ਬਾਹਰ ਬਹਿਣ ਦਾ ਮਤਲਬ ਇਹਨਾਂ ਦੀ ਬੇਟੀ ਨੂੰ ਬ੍ਰੈਸਟ ਦੇ ਵਿੱਚ ਇੱਕ ਇਨਫੈਕਸ਼ਨ ਹੋ ਗਈ ਸੀ, ਪਸ ਭਰ ਗਈ ਸੀ, ਫੋੜਾ ਬਣ ਗਿਆ ਸੀ। 4 ਮਹੀਨੇ ਹਸਪਤਾਲ 'ਚ ਦਾਖਲ ਰਹੀ, ਪਸ ਨਿਕਲਦੀ ਸੀਗੀ ਭੈਣ। ਬਸ ਉੱਥੋਂ ਨਿਕਲ ਕੇ ਇੱਥੇ ਹੀ ਰਹਿਣਾ ਸ਼ੁਰੂ ਕਰਤਾ, ਇੱਥੇ ਹੀ ਦਵਾਈ ਲੈਣ ਲੱਗ ਗਏ, ਟੀਕੇ ਲਵਾ ਲੈਂਦੇ, ਲਿਹਾਜ਼ ਪੈ ਗਈ ਆਲੇ ਦੁਆਲੇ, ਘਰ ਨਾਲੋਂ ਸੌਖਾ ਇਹਨਾਂ ਨੂੰ ਇੱਥੇ ਹੀ ਲੱਗਣ ਲੱਗ ਗਿਆ ਵੀ ਇੱਥੇ ਰੋਟੀ ਵਧੀਆ ਮਿਲਦੀ ਆ। ਤਾਂ 2023 ਤੋਂ ਲੈ ਕੇ ਇੱਥੇ ਤੱਕ ਹੀ ਘਰੇ ਛੱਤ ਡਿੱਗ ਪਈ, 4-5 ਮਹੀਨੇ ਘਰੇ ਨਹੀਂ ਗਏ, ਘਰ ਬੰਦ ਪਿਆ ਰਿਹਾ, ਸਿਉਂਕ ਪੈ ਗਈ। ਸਿਉਂਕ ਤਾਂ ਪਹਿਲਾਂ ਹੀ ਪਈ ਹੋਈ ਸੀ, 5 ਮਹੀਨੇ ਬੰਦ ਰਹਿਣ ਨਾਲ ਅੰਦਰ ਉਹ ਸਾਰਾ ਗਲ ਕੇ ਛੱਤ ਅੰਦਰ ਜਾ ਡਿੱਗੀ। ਔਰ ਛੱਤ ਡਿੱਗਣ ਤੋਂ ਬਾਅਦ ਕਿੱਥੇ ਜਾਂਦੇ? ਇੱਥੇ ਹੀ ਡੇਰੇ ਲਾ ਲਏ। ਪਹਿਲਾਂ ਸੜਕ ਦੇ ਉਸ ਪਾਸੇ 1 ਸਾਲ ਰਹੇ, ਫਿਰ ਹੁਣ ਇੱਥੇ ਹੋ ਗਿਆ ਸਵਾ ਸਾਲ। 2023 ਤੋਂ ਲੈ ਕੇ ਅੱਜ 2025, ਦਸੰਬਰ ਦਾ ਮਹੀਨਾ ਚੱਲਦਾ, ਖਤਮ ਹੋਣ ਵਾਲਾ 25, ਮਾਵਾਂ ਧੀਆਂ ਸੜਕ ਤੇ ਰਹਿ ਰਹੀਆਂ। ਆਸ-ਪਾਸ ਦੇ ਦੱਸਦੇ ਨੇ ਲੋਕ ਜਿਹੜੇ ਪੁਰਾਣੇ ਜਾਣਦੇ ਨੇ ਵੀ ਪੂਜਾ ਬਿਲਕੁਲ ਸਲਿਮ ਸੀ, ਪਤਲੀ ਜੀ ਸੀਗੀ, ਸੋਹਣੀ ਸੁਨੱਖੀ, ਗ੍ਰੈਜੂਏਸ਼ਨ ਚ ਪੜ੍ਹਾਈ ਕਰਦੀ ਸੀ, ਉਹ ਵੀ ਛੁੱਟ ਗਈ। ਸੜਕ ਤੇ ਰਹਿਣਾ, ਇਨਫੈਕਸ਼ਨ ਨੂੰ ਖਤਮ ਕਰਨ ਲਈ ਪਤਾ ਨਹੀਂ ਕਿੰਨਾ ਸਟੀਰੋਇਡ ਦਿੱਤਾ ਹੋਊ, ਕਿੰਨੀ ਐਂਟੀਬਾਇਓਟਿਕਸ ਲੱਗੇ,
ਬੜੇ ਮੈਡੀਸਨ।
ਉਹਦੇ ਨਾਲ ਸਰੀਰ ਫੁੱਲ ਗਿਆ। ਕੁਛ ਇੱਥੇ ਰਹਿ ਕੇ ਸੜਕ ਤੇ ਓਵਰ ਈਟਿੰਗ, ਜੋ ਕੋਈ ਦੇਈ ਗਿਆ ਉਹ ਖਾਈ ਗਏ।
ਲੰਗਰ ਖਾਈ ਗਈ ਜ਼ਿਆਦਾ।
ਹੁਣ ਵੀ ਗੁਰਦੁਆਰਾ ਸਾਹਿਬ ਤੋਂ ਆ ਵੱਡੇ ਵੱਡੇ ਬੋਤਲਾਂ ਭਰਾ ਕੇ ਲੈ ਕੇ ਆਈ ਆ ਭੈਣ ਦਹੀਂ ਦੀ, ਔਰ ਐਡਾ ਲਿਫਾਫਾ ਪਨੀਰ ਦਾ, ਉਹ ਬੈਠਿਆਂ ਨੇ ਖਾਈ ਜਾਣਾ ਤੇ ਵਜਨ ਇੰਨਾ ਜ਼ਿਆਦਾ ਵੱਧ ਗਿਆ, ਹੁਣ ਆਪਣਾ ਭਾਰ ਲੈ ਕੇ ਤੁਰਨਾ ਵੀ ਔਖਾ।
ਭਾਜੀ, ਥੋੜੀ ਸਬਜ਼ੀ ਪਵਾ ਕੇ ਲਿਆਈ ਆ ਥੋੜੀ।
ਆ ਥੋੜੀ ਜਿਹੀ ਸਬਜ਼ੀ ਪਵਾ ਕੇ ਲਿਆਈ ਆ ਪੂਜਾ ਭੈਣ ਇੰਨੀ ਕੁ, ਤੇ ਥੋੜੀ ਜੀ, ਸੌਰੀ ਗਲਤੀ ਹੋ ਗਈ, ਇੰਨੀ ਕੁ ਸਬਜ਼ੀ ਭੈਣ ਨੇ ਪਵਾ ਕੇ ਲਿਆਂਦੀ ਆ ਥੋੜੀ ਜੀ। ਤੇ ਇਹ ਮਜਬੂਰੀ ਜੇ ਘਰੇ ਹੁੰਦੀ, ਤਾਏ ਚਾਚੇ ਮਾਮੇ ਮਾਸੀਆਂ ਆਉਂਦੇ, ਕੋਈ ਟੋਕਦਾ, ਕੋਈ ਕਹਿੰਦਾ, ਕੋਈ ਜਨਮ ਦਿਨ ਮਨਾਉਂਦੇ, ਕੋਈ ਕੇਕ ਕੱਟਦਾ, ਕੋਈ ਰਿਸ਼ਤੇ ਦੀ ਗੱਲ ਚਲਾਉਂਦਾ, ਅੰਦਰ ਜਿਉਣ ਦੀ, ਅੰਦਰ ਆਪਣੇ ਆਪ ਨੂੰ ਫਿੱਟ ਰੱਖਣ ਦੀ ਇੱਛਾ ਹੁੰਦੀ,
ਮੈਗੀ ਰੋਟੀ ਲਿਆਈ ਸੀ
ਜੇ ਲੋੜ ਹੁੰਦੀ ਕਹਿ ਦਿੰਦੇ।
ਪਰ ਕੋਈ ਕਹਿਣ ਵਾਲਾ ਹੀ ਹੈ ਨਹੀਂ।
ਕਾਫੀ ਪੀ ਕੇ ਭੁੱਖ ਮਰ ਗਈ, ਕਾਫੀ ਬਿਸਕਿਟ ਖਾ ਲਏ ਸੀ।
ਮਾਮੇ ਨੂੰ ਫੋਨ ਲਾਇਆ ਸੀਗਾ, ਉਹ ਕਹਿੰਦਾ ਮੈਂ ਆ ਨਹੀਂ ਸਕਦਾ, ਇੱਥੇ ਵੀ ਨਹੀਂ ਆ ਸਕਦਾ। ਔਰ ਹੋਰ ਨੇੜੇ ਕੌਣ ਹੋਊਗਾ?
4-5 ਸਾਲਾਂ ਤੋਂ ਇੱਥੇ ਹੀ ਨੇ ਜੀ, ਕੋਈ ਨਹੀਂ ਆਉਂਦਾ ਜਾਂਦਾ।
ਆ ਦੇਖੋ ਵੀਰਾ ਵੀ ਦੱਸਦਾ ਵੀ 4-5 ਸਾਲਾਂ ਤੋਂ।
ਸਾਡੇ ਸਟੈਂਡ ਹੁੰਦਾ ਜੀ ਪਾਰਕਿੰਗ ਦਾ ਭਾਈ, ਸਾਡੇ ਕੋਲ ਪਾਰਕਿੰਗ ਦਾ ਜਿਹੜਾ ਉਹ ਇੱਕ ਵੀਰਾ ਖੜਾ ਪਿੱਛੇ ਆ ਸੁਣੀ, ਸਾਡੇ ਕੋਲ ਪਾਰਕਿੰਗ ਦਾ ਸਟੈਂਡ ਸੀਗਾ ਜੀ ਤੇ ਬੜੇ ਸਲਿਮ ਸੀਗੇ, ਪਤਲੇ ਸੀਗੇ ਬਿਲਕੁਲ।
ਹਾਂਜੀ ਹਾਂ, ਬਾਈ ਨੇ ਦੱਸੀ। ਹਾਂ ਹਾਂ,
ਮਾਤਾ ਜੀ ਉੱਥੇ ਰੋਟੀ ਰੂਟੀ ਖਾਂਦੇ ਸੀ, ਠੀਕ ਸੀ ਬਿਲਕੁਲ।
ਬਸ ਆਪਰੇਸ਼ਨ ਬਾਅਦ ਜ਼ਿਆਦਾ ਖਵਾਇਆ ਨਾ, ਕੇਅਰ ਜ਼ਿਆਦਾ ਕੀਤੀ ਦਾ
ਹਾਂ,
ਤਾਂ ਹੀ ਮੈਂ ਦੇਖੀ ਅੱਗੇ, ਮੈਂ ਕਿਹੜਾ ਵੀਰਾ ਮੈਂ ਦੇਖਿਆ ਫਿਰ।
ਤਾਂ ਡਬਲ ਹੋ ਗਈ।
ਇਹ ਬੜੇ ਸਲਿਮ ਹੁੰਦੇ ਸੀਗੇ ਜੀ।
ਉਹਦੇ ਵਿੱਚ ਡਾਕਟਰ ਨੇ ਕਹਤਾ ਮੀਟ ਖਰੋੜੇ ਖਵਾਓ, ਤੇ ਗੜ ਕੇ ਬੈਠੇ ਬਸ ਕੱਢੀ।
ਇਹਦਾ ਜੋ ਮਿਲ ਗਿਆ ਕੋਈ ਦੇਤਾ ਖਾ ਲੈਂਦੇ ਸੀ, ਇੱਥੇ ਬੈਠੇ।
ਅੱਜ ਜੋ ਮਿਲ ਗਿਆ ਖਾ ਲਓ।
ਆਪਾਂ ਵੈਜੀਟੇਰੀਅਨ ਹੈ ਭਾਜੀ।
ਹਾਂ ਜੀ।
ਰਵੀ ਇੱਧਰ ਆ ਰਵੀ।
ਡਾਕਟਰ ਸਾਹਿਬ ਨੇ ਕਿਹਾ ਮੀਟ ਖਰੋੜੇ ਖਾਓ, ਚਿਕਨ ਦਾ ਸੂਪ ਦਿਓ। ਮੈਂ ਜੀ ਅਸੀਂ ਮਾਰਗ ਮੰਨਦੇ, ਅਸੀਂ ਵੈਸ਼ਨੂੰ ਮੰਨਦੇ ਹਾਂ। ਕਹਿੰਦੇ ਫਿਰ ਇਹਨੂੰ ਤੁਸੀਂ ਚਨਾ ਸੂਪ ਦਿਓ, ਰੋਜ਼ ਦੁੱਧ ਦਾ ਦਿਓ, ਪਨੀਰ ਦਿਓ। ਫਿਰ ਮੈਂ ਸੋਏ ਪਨੀਰ ਦੇ ਪੈਕਟ ਕਿੰਨੇ ਖਵਾ ਛੱਡੇ। ਮੈਂ ਇੱਕੋ ਲਾੜੀ ਲੜੀ ਬੇਟੀ ਠੀਕ ਹੋ ਗਈ,
ਲੈ
ਉਹ ਮੇਰਾ ਅੰਕਲ ਕਿੰਨਾ ਡੂੰਘਾ ਹੋਲ ਹੋ ਗਿਆ ਸੀਗਾ, ਉਹ ਸਾਰਾ ਨਵਾਂ ਮਾਸ ਆਇਆ ਅੰਦਰੋਂ।
ਉਹ ਡਬਲ ਖਾ ਕੇ ਮੋਟੀ ਹੋ ਗਈ। ਬੈਠੀ ਖਾਈ ਗਈ, ਖਾਈ ਗਈ। ਕਈ ਭੈਣ ਭਰਾ ਬਾਹਰ ਖੋਟੀ ਆਏ ਉਹਦੇ ਵਾਲੀ ਤੇ
ਸਾਰਾ ਹੀ ਗਲ ਗਿਆ ਸੀ।
ਨਹੀਂ, ਉਹ ਪੱਸ ਕੱਢੀ ਨਾ ਜਦੋਂ ਆਪਰੇਸ਼ਨ
ਦਲੀਆ ਵਾਲੇ ਵਾੜ ਖੋ ਖਾ ਲਿਆ, ਉਹ ਖਾ ਕੇ ਮੋਟੀ ਹੋ ਗਈ।
ਹਾਂ,
ਕਰਕੇ ਕੱਢੀ ਸੀ ਨਾ।
ਇਹ ਰਾਜਿਆਂ ਦੇ ਸ਼ਹਿਰ ਵਿੱਚ ਅੱਜ ਸਾਡੀਆਂ ਮਾਵਾਂ, ਸਾਡੀਆਂ ਭੈਣਾਂ ਇਦਾਂ ਰੁਲਣਗੀਆਂ ਤਾਂ ਕੀ ਸੁਨੇਹਾ ਦੇਵਾਂਗੇ ਅਸੀਂ ਆਉਣ ਵਾਲੀ ਪੀੜ੍ਹੀ ਨੂੰ? ਕਿਹੜੇ ਮਾਰਗਦਰਸ਼ਕ ਬਣਾਂਗੇ? ਕਿਹੜੀ ਅਸੀਂ ਗੱਲ ਕਰਦੇ ਆਂ ਵੀ ਸਾਡੀ ਬੜੀ ਵੱਡੀ ਵਿਰਾਸਤ ਆ, ਸਾਡੀਆਂ ਆਪਦੀਆਂ ਭੈਣਾਂ ਮਾਵਾਂ ਰੁਲ ਰਹੀਆਂ ਅੱਜ। ਇਹਦੇ ਜ਼ਿੰਮੇਵਾਰ ਅਸੀਂ ਖੁਦ ਆ ਸਾਰੇ ਹੀ। ਤੇ ਅਸੀਂ ਬੇਨਤੀ ਕਰਦੇ ਆਂ ਵੀ ਆਪਾਂ ਆਪਣੇ ਅੰਦਰ ਝਾਤ ਮਾਰੀਏ, ਦੂਸਰੇ 'ਚ ਕਮੀਆਂ ਕੱਢਣ ਦੀ ਬਜਾਏ। ਇਹ ਮੰਗਤੀਆਂ ਨਹੀਂ ਸੀਗੀਆਂ, ਨਾ ਹੀ ਅੱਜ ਆ, ਪਰ ਇਹਨਾਂ ਨੂੰ ਬਣਾ ਦਿੱਤਾ ਗਿਆ।
ਬਸ ਅਰਦਾਸ ਕਰਿਓ ਅਸੀਂ ਇਸ ਮਾਂ ਦੇ ਪੁੱਤ ਬਣ ਸਕੀਏ, ਇਸ ਭੈਣ ਦੇ ਭਰਾ ਬਣ ਸਕੀਏ। ਇੱਕ ਅਸੀਸ ਦਿਓ ਕੋਈ ਵੀ ਇਸ ਭੈਣ ਨੂੰ ਇੱਕ ਚੰਗਾ ਵਧੀਆ ਪਰਿਵਾਰ ਮਿਲ ਜਾਵੇ, ਇਹ ਆਪਣਾ ਘਰ ਵਸਾ ਸਕੇ। ਕਿਉਂਕਿ ਮਾਂ ਸਵਿਤਾ ਕਹਿੰਦੀ ਮੇਰਾ ਇੱਕੋ ਹੀ ਸੁਪਨਾ ਵੀ ਉਦੋਂ ਬਾਅਦ ਰੱਬ ਚਾਹੇ ਮੈਨੂੰ ਉਦਣ ਹੀ ਚੱਕ ਲਵੇ, ਵੀ ਮੈਂ ਚਾਹੁੰਦੀ ਹਾਂ ਮੇਰੀ ਧੀ ਦਾ ਘਰ ਵਸ ਜੇ, ਇਹਦੀ ਗੋਦੀ 'ਚ ਬੱਚਾ ਹੋਵੇ, ਮੈਂ ਆਪਦੇ ਦੋਹਤੇ ਨੂੰ ਦੋਹਤੀ ਨੂੰ ਦੇਖ ਕੇ ਇਸ ਦੁਨੀਆ ਤੋਂ ਚਲੀ ਜਾਵਾਂ। ਤੇ ਇਹ ਕੋਈ ਪਾਪ ਵੀ ਨਹੀਂਗਾ, ਇਹ ਕੋਈ ਗਲਤ ਸੁਪਨਾ ਵੀ ਨਹੀਂ ਮਾਂ ਦਾ। ਬੜੀ ਔਖੀ ਹੋ ਕੇ ਪਾਲੀ ਆ ਧੀ, ਕੰਮ ਕਰ ਕਰ ਲੋਕਾਂ ਦੇ ਘਰਾਂ ਦੇ ਵਿੱਚ ਕੱਲੀ ਨੇ, ਘਰ ਵਾਲਾ ਵੀ ਸ਼ਰਾਬੀ ਸੀ, ਬੜੀ ਔਖੀ ਛੱਤ ਬਣਾਈ ਸਿਰ ਤੇ, ਅੱਜ ਉਹ ਵੀ ਟੁੱਟ ਗਈ, ਅੱਜ ਉਹ ਵੀ ਡਿੱਗ ਪਈ। ਬੜੀ ਔਖੀ ਹੋ ਕੇ ਧੀ ਨੂੰ ਪੜ੍ਹਾਇਆ ਸੀ, ਅੱਜ ਉਹ ਵੀ ਅਪਾਹਜ ਬਣੀ ਬੈਠੀ ਆ ਕਿਸਮ ਦੀ। ਇੱਥੇ ਸੜਕ ਤੇ ਰਹਿਣਾ ਜਵਾਨ ਧੀ ਦਾ, ਰਾਤ ਨੂੰ ਦਰਿੰਦੇ ਘੁੰਮਦੇ ਆ, 3-3 ਸਾਲ ਦੀਆਂ ਬੱਚੀਆਂ ਨੂੰ ਨਹੀਂ ਛੱਡਦੇ ਲੋਕ ਤਾਂ ਇੱਥੇ, 70-70 ਸਾਲ ਦੀਆਂ ਮਾਵਾਂ ਨਾਲ ਲੋਕ ਗਲਤ ਕੰਮ ਕਰੀ ਜਾਂਦੇ ਇੱਥੇ। ਕਿਵੇਂ ਇਹ ਮਾਂ ਆਪਣੀ ਧੀ ਨੂੰ ਬਚਾਉਂਦੀ ਆ? ਮਾਂ ਕਹਿੰਦੀ ਜੇ ਕੋਈ ਸ਼ਰਾਬੀ ਕਬਾਬੀ ਆ ਜਾਂਦਾ ਮੈਂ ਦਬਕਾ ਮਾਰਦੀ ਆ, ਮੈਂ ਪੁਲਿਸ ਨੂੰ ਬੁਲਾਵਾਂ, ਮੈਂ ਕਰਾਂ 100 ਨੰਬਰ ਤੇ ਫੋਨ, ਫਿਰ ਭੱਜਦੇ ਆ। ਕਹਿੰਦੀ ਪਤਾ ਨਹੀਂ ਕਿੰਨਾ ਕੁਝ ਸਹਿਣਾ ਪੈਂਦਾ ਹੋਊ ਇਹਨਾਂ ਦੋਨਾਂ ਮਾਵਾਂ ਧੀਆਂ ਨੂੰ ਇੱਥੇ।
ਭਾਜੀ ਆਪਾਂ ਆਪ ਹੀ ਡਾਂਟ ਦਿੰਨੇ ਆ।
ਹਾਂ, ਬਾਕੀ ਪੂਜਾ ਭੈਣ ਕਹਿੰਦੀ ਭਾਰ ਮੈਂ ਇਸੇ ਕਰਕੇ ਵਧਾਇਆ ਵੀ ਮੈਂ ਤੋਂ ਲੋਕ ਡਰਨ। ਹੈ
ਨਾ ਰਾਤੀ ਵੀ ਇੱਕ ਆਟੋ ਰਿਕਸ਼ਾ ਜਿਹੜਾ ਆ ਗਿਆ, ਮੈਂ ਕਿਹਾ ਹਾਂ ਓਏ ਕਿਵੇਂ ਆਇਆ ਤੂੰ, ਭੱਜ ਗਿਆ ਫਿਰ ਫਟਾਫਟ ਲੈ ਕੇ ਆਟੋ ਰਿਕਸ਼ਾ।
ਹਾਂ ਓਏ
ਉਹ ਸਾਡੇ ਹੈਗਾ ਵੀਰਾ ਉਰੇ ਸਿਕਿਉਰਿਟੀ ਗਾਰਡ ਨੂੰ ਬੁਲਾ ਲੈਣੇ ਸ਼ੈਲੀ ਨੂੰ। ਵੀਰਾ ਆ ਜਾਂਦਾ ਫਿਰ ਆਉਂਦੇ ਹੀ।
ਹਾਲਾਤਾਂ ਨੇ ਇਹਨੂੰ ਸ਼ੇਰਨੀ ਬਣਾ ਦਿੱਤਾ।
ਕਿੱਥੇ ਆਂਦੇ ਬੱਚੇ ਜਿਹੜੇ ਪਰਾਂ ਦੇ ਵਿਚਾਰੇ, ਉਹ ਰਾਤੀ ਰਾਉਂਡ ਲਾਉਂਦੇ ਨਾ, ਸਾਰੇ ਬੜੇ ਅੱਛੇ ਹੈ,
ਡੋਮੀਨੇਟਡ ਹੋ ਗਏ ਆ ਸਾਰੇ ਵੀਰੇ ਜਿਹੜੇ ਖੜੇ ਨੇ ਆਲੇ ਦੁਆਲੇ,
ਬਹੁਤ ਅੱਛੇ ਆ।
ਬੜੇ ਅੱਛੇ।
ਸਾਰਿਆਂ ਨੇ ਬਹੁਤ ਸਪੋਰਟ ਕੀਤੀ ਬਾਈ, ਤੁਹਾਡਾ ਧੰਨਵਾਦ,
ਇਹ ਸਾਡੇ ਚਾਹ ਬਣਾਉਂਦਾ ਸੀ ਬੇਟਾ ਸਾਡਾ, ਤਾਂ ਬੜਾ ਸਪੋਰਟ ਕੀਤਾ ਸਭ ਨੇ। ਸਭ ਦਾ ਅਹਿਸਾਨ ਹੈ ਸਭ ਦਾ, ਸਭ ਨੂੰ ਦਵਾਈ ਮਿਲ ਜਾਂਦੀ, ਮਿਲ ਕੇ ਜਾਂਦੀ ਹੈ।
ਬਹੁਤ ਧੰਨਵਾਦ ਬਾਈ, ਸ਼ੁਕਰੀਆ ਤੁਹਾਡਾ ਵੀ। ਇੱਕ ਵੀਰਾ ਇੱਥੇ ਖੜਾ ਸੀ ਬਾਈ, ਸਤਿ ਸ੍ਰੀ ਅਕਾਲ, ਤੇਰਾ ਵੀ ਧੰਨਵਾਦ ਬਾਈ।
ਆਟੋ ਵਾਲੇ ਬੰਦੇ ਨੂੰ ਸਾਨੂੰ ਲੈ ਜਾਂਦੇ, ਛੱਡ ਦਿੰਦੇ ਆ।
ਬਹੁਤ ਅੱਛੇ ਹੈ ਜੀ ਸਾਰੇ ਵਿਚਾਰੇ।
ਧੰਨਵਾਦ ਆ ਤੁਹਾਡਾ ਹੀ, ਤੁਸੀਂ ਲੈ ਕੇ ਆਏ, ਵਧੀਆ ਗੱਲ ਹੈ।
ਨਹੀਂ ਨਹੀਂ, ਸ਼ੁਕਰੀਆ ਸ਼ੁਕਰੀਆ।
ਵੀਰ ਜੀ, ਸਭ ਸਾਡੇ ਵੈਲ ਵਿਸ਼ਰ ਹੈ,
ਉਰੇ ਕੋਈ ਨਹੀਂ।
ਬਸ
ਸਾਡਾ ਮਾੜਾ ਕੋਈ ਸਭ ਸਾਰੇ ਅੱਛਾ ਸੋਚਦਾ, ਆਪਣੇ ਘਰ ਜਾਣਾ, ਆਂਟੀ ਦੀ ਠੰਡ 'ਚ ਬੈਠੇ ਕੁੜੀ ਲੈ ਕੇ, ਸਭ ਸਾਡੇ ਵੈਲ ਵਿਸ਼ਰ ਹੈ।
ਮਦਦ ਹਰ ਕੋਈ ਕਰਨਾ ਚਾਹੁੰਦਾ ਪਰ।
ਪਰ ਮਾਂ ਤੁਸੀਂ ਵੀ ਬਹੁਤ ਚੰਗੇ ਹੋ, ਤਾਂ ਹੀ ਤੁਹਾਡੇ ਇੰਨੇ ਵੈਲ ਵਿਸ਼ਰ ਨੇ, ਹਨਾ, ਤਾਂ ਹੀ ਬਾਬਾ ਜੀ ਨੇ ਸਾਨੂੰ ਉੱਥੋਂ ਭੇਜਿਆ ਏਡੀ ਦੂਰੋਂ। ਬਸ ਇੱਕ ਮੇਰੀ ਮਾਂ ਬਣ ਕੇ ਹੁਣ ਬੇਨਤੀ ਹੋਈ ਆ ਤੁਹਾਨੂੰ ਦੋਨਾਂ ਨੂੰ ਵੀ ਹੁਣ ਸਾਡੇ ਆਖੇ ਲੱਗੋ, ਆਪਾਂ ਥੋੜਾ ਜੀਵਨ ਨੂੰ ਸੁਧਾਰੀਏ, ਹੁਣ ਆਪਾਂ ਐ ਨਹੀਂ ਰਹਿਣਾ ਬਸ। ਕੋਈ ਚੀਕਾਂ ਨਹੀਂ, ਆਹ ਸਭ ਚੀਜ਼ਾਂ ਨਵੀਆਂ ਆ ਜਾਣਗੀਆਂ ਮਾਂ, ਸਭ ਕੁਝ ਨਵਾਂ ਆ ਜੂ ਮਾਂ। ਕੀ ਕਰਨਾ ਕੂੜਾ ਕਬਾੜਾ ਆਪਾਂ, ਸਾਡੀ ਧੀ ਦਾ ਘਰ ਵਸੂਗਾ, ਪਰਿਵਾਰ ਬਣੂਗਾ ਮਾਂ, ਬਸ ਇਹੀ ਚਾਹੀਦਾ। ਤੇ ਇਹ ਅਸੀਂ ਤੇਰੇ ਨਾਲ ਵਾਅਦਾ ਕਰਦੇ ਆਂ ਵੀ ਅਸੀਂ ਕੋਈ ਲਾਰਾ ਨਹੀਂ, ਅਸੀਂ ਭਰਾ ਬਣ ਕੇ ਨਿਭਾਵਾਂਗੇ, ਫਿਕਰ ਨਹੀਂ ਕਰਨਾ। ਸਾਡੀ ਇਹ ਭੈਣ ਆ, ਸਾਡੀ ਇਹ ਧੀ ਆ। ਠੀਕ ਹੈ ਪੁੱਤ? ਚਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ ਆਓ ਮਾਂ।
ਪਾਣੀ ਪੀ ਲਓ, ਪਿਆਸ ਲੱਗੀ ਤੁਹਾਨੂੰ।
ਬਸ ਮਾਂ, ਮੈਂ ਪੀ ਲੈਣਾ ਪਾਣੀ। ਆ ਜਾ ਤੂੰ, ਆ ਜਾ ਮੇਰੀ ਮਾਂ। ਆ ਚੱਕੋ ਸਮਾਨ ਸਾਰਾ ਬੇਬੇ ਦਾ। ਆਇਆ ਨਹੀਂ ਪੂਜਾ, ਉੱਠ ਖੜੀ ਹੋ।
ਉਹ ਪਹਿਲਾਂ ਜਾਈ ਹੁਕਮ ਕਰੋ, ਹੁਕਮ ਕਰੋ, ਨਹੀਂ ਨਹੀਂ, ਹੁਕਮ ਕਰੋ ਤੁਸੀਂ।
ਨਹੀਂ ਬਾਈ, ਕਿਸੇ ਚੀਜ਼ ਦੀ ਛੋਟੇ ਭਾਈ, ਨਹੀਂ ਨਹੀਂ ਨਹੀਂ, ਕਿਸੇ ਚੀਜ਼ ਦੀ ਲੋੜ ਨਹੀਂ, ਨਹੀਂ ਕਿਸੇ ਚੀਜ਼ ਦੀ। ਅਸੀਂ ਨਾ ਮਾਤਾ ਉਹਨਾਂ ਨੂੰ ਭੈਣ ਨੂੰ ਲੈਣ ਗਏ ਸੀ। ਹੁਣੀ ਨਹਾਉਂਦੀਆਂ ਸੀਗੀਆਂ। ਆ ਦੇਖੋ ਕੱਪੜੇ ਸੁੱਕਣੇ ਆ ਧੋ ਕੇ ਰੱਖੇ ਪਏ ਆ ਹਨਾ, ਪਾਣੀ ਦੀ ਬਾਲਟੀ ਭਰੀ ਪਈ ਆ, ਸਾਬਣ ਪਿਆ। ਕਿੱਦਾਂ ਜ਼ਿੰਦਗੀ ਬਤੀਤ ਹੋ ਰਹੀ ਸੀ ਦੋਨਾਂ ਮਾਵਾਂ ਧੀਆਂ ਦੀ। ਆ ਦੋ ਬਾਲਟੀਆਂ ਪਾਣੀ ਦੀਆਂ ਕਿਵੇਂ ਕਿਸੇ ਨੂੰ ਕਹਿ ਕਹਿ ਕੇ ਭਰਾਉਂਦੇ ਆ ਹਨਾ, ਕਿਉਂਕਿ ਆਪ ਤਾਂ ਬਾਲਟੀਆਂ ਚੱਕਣ ਵਾਲੀ ਹਾਲਤ ਹੀ ਹੈ ਨਹੀਂ ਦੋਨਾਂ ਦੀ।
ਹੈ ਨਹੀਂ ਜੀ, ਨਹੀਂ ਹੈ।
ਹੈ ਨਹੀਂ ਭਾਜੀ ਇਹਨਾਂ ਦੀ।
ਤੇ
ਇਹ ਵਿਚਾਰੇ ਟੈਂਪੂ ਵਾਲੇ ਹੈਗੇ ਨੇ, ਇਹ ਵਾਧੂ ਕਰਦੇ ਨੇ ਮਦਦ ਦੇ ਦੇਖੋ।
ਅਸੀਂ ਉਹਦੇ ਹੁੰਦੇ ਜੀ, ਅਸੀਂ ਆਟੋ ਵਾਲੇ ਹੀ ਆ ਜੀ।
ਚਲੋ, ਬਹੁਤ ਧੰਨਵਾਦ ਬਾਈ।
ਸਾਰੇ ਬਹੁਤ ਮਦਦ ਕਰਦੇ ਜੀ ਸਾਰੇ ਜਿੰਨੇ ਵੀ ਹੈਗੇ ਆ।
ਮਤਲਬ ਆਸ-ਪਾਸ ਦੇ ਜਿਹੜੇ ਲੋਕ ਸੀ।
ਭਾਜੀ ਆ ਬਾਪੂ ਜੀ ਆਈ ਸਵੇਰੇ ਮੇਰੇ ਖਿਆਲ ਨਾਲ ਆਈ।
ਹਾਂਜੀ ਜੀ ਜੀ,
ਮੈਂ ਇਹਨਾਂ ਨੂੰ ਉਹ ਕਿਹਾ ਸੀਗਾ ਜੀ, ਮੈਂ ਰਿਕੁਐਸਟ ਕਰੀ ਸੀ ਇਹਨਾਂ ਨੂੰ ਜੀ ਬਹੁਤ।
ਇਹਨਾਂ ਦੀ ਫੋਟੋ ਇਹਦੇ ਵਿੱਚ ਹੈਗੀ ਵੀਡੀਓ ਨੇ।
ਹਾਂ ਹਾਂ, ਮੈਂ ਦੇਖੀ ਹੈ, ਮੈਂ ਦੇਖੀ ਹੈ ਵੀਡੀਓ। ਬਹੁਤ ਸ਼ੁਕਰੀਆ, ਤੁਸੀਂ ਅੱਜ ਸਾਨੂੰ ਆ ਕੇ ਜਾਣਕਾਰੀ ਦਿੱਤੀ, ਅਸੀਂ ਇਸੇ ਕਰਕੇ ਤੁਰ ਸਕੇ ਆ ਸਕੇ।
ਧੰਨਵਾਦ, ਧੰਨਵਾਦ ਤੁਹਾਡਾ। ਤੁਸੀਂ ਤਾਂ ਮਿੰਟੋ ਮਿੰਟ ਹੀ ਪਹੁੰਚ ਗਏ ਜੀ।
ਧੰਨਵਾਦ ਆ ਜੀ ਤੁਹਾਡਾ।
ਮਿੰਟ ਮਿੰਟ ਹੀ ਆ।